ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ Pannu ਦੇ ਵੱਲੋਂ ਇੱਕ ਨਵਾਂ ਵੀਡੀਓ ਜਾਰੀ ਕੀਤਾ ਗਿਆ। ਇਸ ਵੀਡੀਓ ਦੇ ਵਿੱਚ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ Pannu ਦੇ ਵੱਲੋਂ ਬਹੁਤ ਸਾਰੀਆਂ ਗੱਲਾਂ ਆਖੀਆਂ ਗਈਆਂ ਅਤੇ ਇਸ ਦੇ ਵਿੱਚ ਸਾਫ਼-ਸਾਫ਼ ਆਖਿਆ ਗਿਆ ਕਿ ਏਅਰ ਇੰਡੀਆ ਦੇ ਵਿੱਚ ਕੋਈ ਵੀ ਪੰਜਾਬੀ, ਕੋਈ ਵੀ ਜਿਹੜਾ ਸਿੱਖ ਹੈ, ਉਹ ਸਫ਼ਰ ਨਹੀਂ ਕਰੇਗਾ। ਸਫ਼ਰ ਕਿਉਂ ਨਹੀਂ ਕਰੇਗਾ, ਇਸ ਦੇ ਪਿੱਛੇ ਬਹੁਤ ਸਾਰੇ ਕਾਰਨ ਦਿੱਤੇ ਨੇ। ਇਸ ਤੋਂ ਇਲਾਵਾ ਦੂਸਰੀ ਖਬਰ ਉਹਨਾਂ ਦੀ Diljit dosanjh ਦੇ ਨਾਲ ਜੁੜਦੀ ਹੈ। ਗੋਦੀ ਮੀਡੀਆ ਦੇ ਵਿੱਚ ਵੀ ਇੱਕ ਖਬਰ ਬੜੀ ਤੇਜ਼ੀ ਦੇ ਨਾਲ, ਚਰਚਾ ਦੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜਾ Diljit dosanjh ਹੈ, ਖਾਲਿਸਤਾਨੀ ਲੀਡਰ SFJ ਦੇ ਵੱਲੋਂ ਜਿਹੜੀ ਹੈ Diljit dosanjh ਨੂੰ ਧਮਕੀ ਦਿੱਤੀ ਗਈ ਅਤੇ ਉਸ ਨੂੰ ਕਿਹਾ ਕਿ ਉਸ ਦੇ ਸ਼ੋਅ ਵੀ ਰੱਦ ਕਰਵਾ ਦਿੱਤੇ ਜਾਣਗੇ ਆਸਟ੍ਰੇਲੀਆ ਦੇ ਵਿੱਚ ਜਿਹੜਾ ਔਰਾ ਟੂਰ ਹੈ। ਇਸ ਦੀ ਵੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਇਸ ਤੋਂ ਇਲਾਵਾ ਪਾਕਿਸਤਾਨ ਦੀ ਜਿਹੜੀ CM ਹੈ ਮਰੀਅਮ ਨਵਾਜ਼, ਉਹਨਾਂ ਨੇ ਪੰਜਾਬ ਦੇ ਬਾਰੇ ਕੀ ਕੁਛ ਆਖਿਆ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ Nancy garewaal ਦੇ ਬਾਰੇ ਤੁਸੀਂ ਜਾਣਦੇ ਹੋਵੋਗੇ, ਇਹ ਉਹ ਬਾਹਮਣੀ ਹੈ ਜੋ ਹਰਿਆਣਾ ਦੀ ਰਹਿਣ ਵਾਲੀ ਹੈ, ਪਰ ਇਸ ਨੇ ਸਿੱਖਾਂ ਨੂੰ, ਸਿੱਖ ਬੱਚਿਆਂ ਨੂੰ ਬਦਨਾਮ ਕਰਨ ਦੇ ਵਿੱਚ ਕਦੇ ਵੀ ਕੋਈ ਇਹਨਾਂ ਨੇ ਕੋਸ਼ਿਸ਼ ਨਹੀਂ ਛੱਡੀ। ਪਰ ਇਸ ਵਾਰ ਇਸ ਦਾ ਜਿਹੜਾ ਪੰਗਾ ਹੈ ਗੁਰੂ ਦੀ ਸਿੰਘਣੀ ਦੇ ਨਾਲ ਪੈ ਗਿਆ। ਉਹ ਸਿੰਘਣੀ ਨੇ ਇਸ ਨੂੰ ਕੀ ਜਵਾਬ ਦਿੱਤਾ, ਆਓ ਤੁਹਾਨੂੰ ਉਸ ਦੀ ਇਹ ਜਿਹੜੀ ਵੀਡੀਓ ਹੈ ਸੁਣਾ ਦਿੰਦੇ ਹਾਂ, ਸੁਣੋ ਜਰਾ।
ਜਾ ਕੇ ਇਨਫੋਰਮ ਕਰ। ਤੇ Nancy garewaal ਜਿਹੜੇ ਸਾਡੇ ਗੁਰੂ ਸਾਹਿਬ ਨੂੰ ਮਾੜਾ ਚੰਗਾ ਕਹਿੰਦੀ ਆ, ਸਾਡੀ ਸਿੱਖ ਕੌਮ ਨੂੰ ਗਲਤ ਕਹਿੰਦੀ ਆ, ਗੁਰਦੁਆਰਾ ਸਾਹਿਬ ਨੂੰ ਗਲਤ ਕਹਿੰਦੀ ਆ, ਜਿਹੜੀ ਕਹਿੰਦੀ ਆ ਕਿ ਬਈ ਗੁਰਦੁਆਰੇ ਦੇ ਵਿੱਚ ਕਹਿੰਦੇ ਆ ਕਿ ਗੁਰਦੁਆਰਾ ਖੋਲੋ ਬਿਜ਼ਨਸ ਕਰਨ ਵਾਸਤੇ, ਠੀਕ ਹੈ। ਕਹਿੰਦੀ ਆ ਬਈ ਕੁੜੀਆਂ ਨੰਗੀਆਂ ਹੋ ਕੇ ਨੱਚ ਸਕਦੀਆਂ ਸੋਸ਼ਲ ਮੀਡੀਆ ਦੇ ਵਿੱਚ, ਠੀਕ ਹੈ। ਸੋਸ਼ਲ ਮੀਡੀਆ 'ਚ ਕੁੜੀਆਂ ਨੰਗੀਆਂ ਨੱਚ ਸਕਦੀਆਂ ਫੇਸਬੁੱਕ ਦੇ ਵਿੱਚ। ਇਹ ਨੈਂਸੀ ਦਾ ਕਹਿਣਾ, ਕਹਿੰਦੀ ਮਰਦਾਂ ਨੂੰ ਨਾ ਬੁਰਖੇ ਪਾ ਲਓ ਮਰਦਾਂ ਨੂੰ, ਕਹਿੰਦੀ ਆ ਕੁੜੀਆਂ ਨੂੰ, ਕਹਿੰਦੀ ਨੰਗੇ ਹੋ। ਮੈਂ ਉਹ ਵਨੀਤ ਕੌਰ ਆ ਜਿਹੜੀ 3 ਸਾਲ ਤੋਂ ਲੜ ਰਹੀ ਆ, 70% ਆਦਮੀ ਤੀਵੀਂ ਬੈਡਰੂਮ ਦੀ ਵੀਡੀਓ ਵਾਇਰਲ ਕਰਦੇ ਗੰਦੀ ਵਾਲੀ। ਇਹ ਕੁੱਲੜ ਪੀਜ਼ਾ ਵਾਲਿਆਂ ਦੀ ਕਹਿਣਾ ਸੀ ਤੇ ਆਹ ਵਨੀਤ ਕੌਰ ਹੀ ਸੀਗੀ। ਅੱਜ ਵੀ ਗੂਗਲ ਸਾਈਟ ਪ੍ਰੂਫ ਆ।
ਪਰ ਮਸਲਾ ਕੀ ਸਾਰਾ ਤੁਹਾਨੂੰ ਮੈਂ ਦੱਸ ਦਿੰਦਾ। ਜਿਹੜੀ Nancy garewaal ਹੈ, ਵੈਸੇ ਤਾਂ ਇਹ ਬ੍ਰਾਹਮਣਾਂ ਦੇ ਵਿੱਚੋਂ ਹੈ, ਪਰ ਕੈਨੇਡਾ ਜਾ ਕੇ ਇਸ ਨੇ ਆਪਣਾ ਨਾਮ ਬਦਲ ਲਿਆ ਤੇ ਇਸ ਨੇ ਨੈਂਸੀ ਰੱਖ ਲਿਆ। ਹੁਣ ਇਸ ਨੇ ਟਾਰਗੇਟ ਕਰਦੇ ਹੋਏ, ਯਾਨੀ ਕਿ Nancy garewaal ਨੇ ਗੁਰਦੁਆਰਿਆਂ ਨੂੰ, ਸਿੱਖ ਬੱਚੇ ਨੂੰ ਟਾਰਗੇਟ ਕਰਦੇ ਹੋਏ ਕਹਿ ਦਿੱਤਾ ਕਿ ਜਿਹੜੇ ਗੁਰਦੁਆਰੇ ਨੇ, ਜਾਓ ਤੇ ਗੁਰਦੁਆਰਾ ਖੋਲ੍ਹੋ, ਵਪਾਰ ਦਾ ਸਾਧਨ ਖੁੱਲ੍ਹ ਜਾਂਦਾ ਹੈ। ਦੂਸਰੇ ਪਾਸੇ ਇਹ ਕਹਿੰਦੀ ਹੈ ਕਿ ਜਿਹੜੇ ਨੌਜਵਾਨ ਬੱਚੇ ਕੁੜੀਆਂ ਨੇ, ਜਿਹੜੇ 70% ਪੰਜਾਬ ਦੇ ਮੁੰਡੇ ਕੁੜੀਆਂ ਨੇ, ਉਹ ਦਰਵਾਜ਼ਾ ਬੰਦ ਕਰਕੇ ਪਿੱਛੇ ਅਸ਼ਲੀਲ ਵੀਡੀਓ ਬਣਾਉਂਦੇ ਨੇ। ਇਸ ਤੋਂ ਇਲਾਵਾ ਇਹ ਕਹਿੰਦੀ ਕਿ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਨੇ, ਉਹਨਾਂ ਨੂੰ ਹੱਕ ਹੈ, ਉਹ ਫੇਸਬੁੱਕ ਦੇ ਉੱਤੇ ਨੰਗੀਆਂ ਹੋ ਸਕਦੀਆਂ ਨੇ। Nancy garewaal ਦੇ ਅਜਿਹੇ ਸ਼ਬਦ ਨੇ ਉਸ ਦੇ ਵੀਡੀਓਜ਼ ਦੇ ਵਿੱਚ। ਇਸੇ ਕੇਸ ਦੇ ਵਿੱਚ Nancy garewaal ਨੂੰ ਬੀਬੀ ਵਨੀਤ ਕੌਰ ਖਾਲਸਾ ਦੇ ਵੱਲੋਂ ਮੂੰਹ ਤੋੜ ਜਵਾਬ ਵੀ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਸਾਈਬਰ ਕ੍ਰਾਈਮ ਦੇ ਵਿੱਚ ਜਾ ਕੇ ਜਿਹੜੀ ਸਾਈਬਰ ਪੁਲਿਸ ਹੈ, ਸਾਈਬਰ ਪੁਲਿਸ ਨੂੰ ਉੱਥੇ ਰਿਪੋਰਟ ਵੀ ਕੀਤੀ ਹੈ ਤੇ ਇਸ ਤੋਂ ਬਾਅਦ ਫਿਰ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਰ ਇਸ ਦੇ ਨਾਲ ਨਾਲ ਤੁਹਾਨੂੰ ਮੈਂ ਇੱਕ ਹੋਰ ਵੀਡੀਓ ਸੁਣਾ ਦਿੰਦਾ ਹਾਂ। ਇਹ ਜਿਹੜਾ ਵੀਡੀਓ ਹੈ ਸਾਡਾ ਅਮਰੀਕਾ ਤੋਂ ਸਾਹਮਣੇ ਆਉਂਦਾ ਹੈ। ਅਮਰੀਕਾ ਤੋਂ ਡਾਕਟਰ ਰਾਜਵੰਤ ਸਿੰਘ ਜੀ, ਜੋ ਕਿ ਪੂਰੀ ਦੁਨੀਆ ਦੇ ਵਿੱਚ ਹੀ ਇੱਕ ਬਹੁਤ ਵੱਡੇ ਸਿੱਖ ਸਕਾਲਰ ਨੇ ਅਤੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰਦੇ ਨੇ, ਪਰ ਅਮਰੀਕਾ ਦੇ ਵਿੱਚ ਇੱਕ ਫਿਲਮ ਬਣਾਈ ਗਈ ਹੈ। ਇਹ ਜਿਹੜੀ ਫਿਲਮ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਬਣਾਈ ਗਈ ਹੈ।
Moon. A child was born in 1469.
He would become the founder of the Sikh faith, the world's fifth largest religion.
Doctor Rajwant Singh ji ਨੇ ਬਹੁਤ ਸਾਰਾ ਕੰਮ ਸਿੱਖ ਕੌਮ ਵਾਸਤੇ ਕੀਤਾ ਹੈ ਅਤੇ ਉਹਨਾਂ ਨੇ ਅਮਰੀਕਾ ਦੇ ਬਹੁਤ ਸਾਰੇ ਸਟੂਡੀਓਜ਼ ਦੇ ਨਾਲ ਮਿਲ ਕੇ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਇੱਕ ਫਿਲਮ ਬਣਾਈ ਹੈ। ਹੁਣ ਤੁਹਾਨੂੰ ਆਪਣੇ ਲਹਿੰਦੇ ਪੰਜਾਬ ਵਾਲੀ ਅਤੇ ਚੜ੍ਹਦੇ ਪੰਜਾਬ ਵਾਲੀ ਖਬਰ ਦੱਸ ਦਿੰਦੇ ਹਾਂ, ਯਾਨੀ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਪਾਕਿਸਤਾਨ ਦੇ ਵਿੱਚ ਪੰਜਾਬ ਹੈ ਆਪਣਾ, ਉਸ ਪੰਜਾਬ ਦੀ ਜਿਹੜੀ CM ਹੈ ਮਰੀਅਮ ਨਵਾਜ਼, ਉਹਨਾਂ ਨੇ ਇੱਕ ਸਿੱਧਾ ਸਿੱਧਾ ਚੈਲੰਜ ਸਰਕਾਰ ਨੂੰ ਬੜੇ ਰੁੱਖੇ ਸੁਭਾਅ ਦੇ ਨਾਲ ਕਹਿ ਦਿੱਤਾ ਕਿ ਉਹਨਾਂ ਨੂੰ ਇਹ ਨਾ ਸਿਖਾਇਆ ਜਾਵੇ ਕਿ ਉਹਨਾਂ ਨੇ ਪੰਜਾਬੀਆਂ ਦੀ ਮਦਦ ਕਿਵੇਂ ਕਰਨੀ। ਉਹਨਾਂ ਨੇ ਕਿਹਾ ਕਿ ਜੇ ਪੰਜਾਬੀਆਂ ਦੀ ਮਦਦ ਕਰਨ ਦੇ ਵਿੱਚ ਕਿਸੇ ਨੇ ਵੀ ਵਿੱਚ ਆਨਾਕਾਨੀ ਜਾਂ ਉਂਗਲਬਾਜ਼ੀ ਕੀਤੀ ਤਾਂ ਉਹਦਾ ਹਾਲ ਬੁਰਾ ਹੋਊਗਾ, ਮੈਨੂੰ ਨਾ ਸਿਖਾਓ। ਕਹਿੰਦੀ ਮੈਂ ਪੰਜਾਬੀਆਂ ਦੀ ਮਦਦ ਵਾਸਤੇ ਬਹੁਤ ਵੱਡੇ ਐਲਾਨ ਕੀਤੇ ਨੇ। ਉਹਨਾਂ ਦਾ ਵੀਡੀਓ ਸੁਣੋ ਜਰਾ।
कि जहां पर पंजाब की बात आएगी, पंजाबी की बात आएगी, पंजाब में बसने वाले शहरी की हक की बात आएगी, मरियम नवाज आपको छोड़ेगी नहीं। नरम आसामी मत समझना। और मुझे पंजाब के अवाम को उनका हक देने के लिए मुझे किसी की इजाजत की जरूरत नहीं। अपनी इजाजत अपने पास रखो। जिनके घर गिर गए हैं उनको 10 लाख रुपया, जिनका जानवर खो गया है या बह गया उनको 5 लाख रुपया। कौन सी हुकूमत करती है ये? ये मैं BISP card के जरिए कर सकती हूँ? 50 लाख लोग हैं जिनको नुकसान हुआ है। 10,000 की मैंने टीमें भेजी हैं तमाम पंजाब में कि वो एक एक घर का सर्वे करें और देखें कि किसका क्या नुकसान हुआ है। पंजाब सिर्फ अपने शहरियों का नहीं, अपने जानवरों की भी हिफाजत करना जानता है। तो पंजाब को बराए मेहरबानी ये मशवरे अपने अपने पास रखें। बहुत मेहरबानी।
ਮਰੀਅਮ ਨਵਾਜ਼ ਨੇ ਸਿੱਧਾ ਸਿੱਧਾ ਸਾਫ਼ ਸਾਫ਼ ਠੋਕ ਦਿੱਤਾ ਉਹਨਾਂ ਨੂੰ ਕਿ ਭਾਈ ਉਹਨੂੰ ਨਾ ਸਿਖਾਓ ਕਿ ਮਦਦ ਕਿਵੇਂ ਕਰਨੀ। ਉਹਨੇ ਕਿਹਾ ਵੀ 10 ਲੱਖ ਰੁਪਏ ਮਕਾਨਾਂ ਦਾ, 5 ਲੱਖ ਰੁਪਏ ਜਾਨਵਰਾਂ ਵਾਸਤੇ। ਪਰ ਆਪਣੇ ਪੰਜਾਬ ਦੇ ਵਿੱਚ ਦੇਖ ਲਓ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੇ ਵਿੱਚ ਫਲੱਡ ਹੈ ਤੇ ਪੰਜਾਬ ਦੇ ਲੋਕਾਂ ਤੋਂ ਹੀ ਪੈਸਾ ਮੰਗ ਰਹੀ। ਕਹਿੰਦੀ ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚ ਪੈਸਾ ਪਾਓ ਤਾਂ ਕਿ ਉਹ ਫਲੱਡ ਏਰੀਏ ਦੇ ਵਿੱਚ ਜਾ ਕੇ ਮਦਦ ਕਰ ਸਕਣ। ਵੀਡੀਓ ਜ਼ਿਆਦਾ ਲੰਮਾ ਨਾ ਹੋ ਜਾਵੇ, ਤੁਹਾਨੂੰ ਆਪਾਂ 31 ਅਕਤੂਬਰ ਅਤੇ Diljit dosanjh ਦੇ ਨਾਲ ਜੁੜੀ ਹੋਈ ਖਬਰ ਦੱਸਦੇ ਹਾਂ। Diljit dosanjh ਜੋ ਕਿ ਬਾਈ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਪਿਛਲੇ ਦਿਨੋਂ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਔਰਾ ਟੂਰ ਚੱਲਦਾ ਪਿਆ ਸੀਗਾ। ਹੁਣ ਇਹਨਾਂ ਦਾ ਜਿਹੜਾ ਔਰਾ ਟੂਰ ਹੈ ਉਸ ਨੂੰ ਲੈ ਕੇ ਤੇ Diljit dosanjh ਪਿਛਲੇ ਦਿਨੋਂ KBC show ਦੇ ਉੱਤੇ ਗਏ ਸੀਗੇ। ਤਕਰੀਬਨ 20 ਦਿਨ ਪਹਿਲਾਂ ਇਹਨਾਂ ਨੇ ਇਸ ਸ਼ੋਅ ਦੀ ਰਿਕਾਰਡਿੰਗ ਕਰ ਲਈ ਸੀ KBC ਦੀ, ਪਰ ਇਸ KBC show ਦੇ ਵਿੱਚ ਇਹਨਾਂ ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਕੀਤੀ, ਆਓ ਭਗਤ ਦੱਸੀ ਕਿ ਜਿਹੜੇ ਪੰਜਾਬੀ ਨੇ ਉਹ ਸਤਿਕਾਰ ਕਿਵੇਂ ਕਰਦੇ ਨੇ। ਪਰ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਇਹਨਾਂ ਦਾ ਵਿਰੋਧ ਵੀ ਕੀਤਾ। ਵਿਰੋਧ ਕਰਨਾ ਵੀ ਜਾਇਜ਼ ਸੀਗਾ ਕਿਉਂਕਿ ਅਮਿਤਾਭ ਬੱਚਨ ਉਹ ਇਕਲੌਤਾ ਬੰਦਾ ਸੀ ਜਿਸ ਨੇ ਖੂਨ ਦਾ ਬਦਲਾ ਖੂਨ 1984 ਦੇ ਵਿੱਚ ਬੋਲਿਆ ਸੀਗਾ। 31 ਅਕਤੂਬਰ ਸਾਲ 1984 ਦੇ ਵਿੱਚ ਖੂਨ ਕਾ ਬਦਲਾ ਖੂਨ ਜਿਹੜਾ ਨਾਰਾ ਬੋਲਿਆ ਗਿਆ ਸੀਗਾ, ਉਹ ਨਾਰਾ ਕਹਿੰਦੇ ਨੇ ਕਿ ਅਮਿਤਾਭ ਬੱਚਨ ਦੇ ਵੱਲੋਂ ਬੋਲਿਆ ਗਿਆ ਸੀਗਾ। 31 ਅਕਤੂਬਰ ਨੂੰ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ। ਗੋਲੀਆਂ ਤਾਂ ਮਾਰੀਆਂ ਗਈਆਂ ਸਨ ਕਿਉਂਕਿ ਉਸਨੇ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਉੱਤੇ, ਸਿੱਖਾਂ ਦਾ ਸਾਰਿਆਂ ਤੋਂ ਵੱਡਾ ਧਾਰਮਿਕ ਸਥਾਨ, ਪਵਿੱਤਰ ਸਥਾਨ, ਉਸ ਦੇ ਉੱਤੇ ਉਸਨੇ ਫੌਜ ਅਤੇ ਟੈਂਕ ਚੜਾਏ ਸਨ, ਗੋਲੀਬਾਰੀ ਕੀਤੀ ਸੀ ਤੇ ਨੌਜਵਾਨ ਬੱਚਿਆਂ ਨੂੰ, ਜੰਮਦੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ ਸੀਗਾ ਫੌਜ ਦੇ ਵੱਲੋਂ ਅਤੇ ਉਹਨਾਂ ਨੂੰ ਵੀ ਮਾਰ ਕੇ ਸਰੋਵਰ ਦੇ ਵਿੱਚ ਸਿੱਟ ਦਿੱਤਾ ਗਿਆ ਸੀਗਾ। ਇਸ ਪ੍ਰਕਾਰ ਦੇ ਜਿਹੜੇ ਹੁਕਮ ਇੰਦਰਾ ਗਾਂਧੀ ਦੇ ਫੈਸਲੇ ਅਨੁਸਾਰ ਹੋਏ ਸਨ, ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਸਿੱਖਾਂ ਦਾ ਜੋ ਕਤਲੇਆਮ ਹੋਇਆ, ਉਸ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਅਮਿਤਾਭ ਬੱਚਨ ਨੇ ਖੂਨ ਕਾ ਬਦਲਾ ਖੂਨ ਨਾਰਾ ਬੋਲਿਆ ਸੀਗਾ ਅਤੇ Diljit dosanjh ਨੇ ਉਸ ਬੰਦੇ ਤੋਂ ਮਾਫੀ ਮੰਗਵਾਉਣ ਦੇ ਬਜਾਏ ਜਾ ਕੇ ਉਸ ਦੇ ਪੈਰਾਂ ਨੂੰ ਹੱਥ ਲਾ ਦਿੱਤੇ। Diljit dosanjh ਨੇ ਇਹ ਸਹੀ ਨਹੀਂ ਕੀਤਾ। Diljit dosanjh ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਖਾਲਿਸਤਾਨੀ ਲੀਡਰਾਂ ਦੇ ਵੱਲੋਂ ਇਸ ਪ੍ਰਕਾਰ ਦੀ ਗੱਲ ਆਖੀ ਗਈ ਕਿ Diljit dosanjh ਨੇ ਇਹ ਸਹੀ ਨਹੀਂ ਕੀਤਾ ਅਤੇ ਸਿੱਖਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਅਤੇ Diljit dosanjh ਨੂੰ ਉਸ ਦੇ ਪੈਰਾਂ ਨੂੰ ਜਾ ਕੇ ਹੱਥ ਨਹੀਂ ਲਾਉਣਾ ਚਾਹੀਦਾ ਸੀ ਅਤੇ ਅਮਿਤਾਭ ਬੱਚਨ ਦੇ ਸ਼ੋਅ ਦੇ ਉੱਤੇ ਨਹੀਂ ਜਾਣਾ ਚਾਹੀਦਾ ਸੀ। ਇੰਨੀ ਗੱਲ ਉਹਨਾਂ ਨੇ Diljit dosanjh ਨੂੰ ਆਖੀ। ਨਾ ਤਾਂ ਉਸ ਨੂੰ ਮਾਰਨ ਦੀ, ਕੱਟਣ ਦੀ, ਡਰਾਉਣ ਦੀ ਕੋਈ ਵੀ ਧਮਕੀ ਖਾਲਿਸਤਾਨੀਆਂ ਦੇ ਵੱਲੋਂ ਨਹੀਂ ਦਿੱਤੀ ਗਈ। ਪਰ ਗੋਦੀ ਮੀਡੀਆ ਕਹਿੰਦਾ ਹੈ ਕਿ Diljit dosanjh ਨੂੰ ਅਮਿਤਾਭ ਬੱਚਨ ਦੇ ਸ਼ੋਅ ਦੇ ਉੱਤੇ ਜਾਣ ਕਰਕੇ ਉਸ ਨੂੰ ਬਹੁਤ ਸਾਰੀਆਂ ਧਮਕੀਆਂ SFJ ਦੇ ਵੱਲੋਂ ਦਿੱਤੀਆਂ ਗਈਆਂ ਨੇ। ਪਰ SFJ ਦਾ ਵੀ ਇੱਕ ਵੀਡੀਓ ਸਾਹਮਣੇ ਆਉਂਦਾ ਹੈ। SFJ leader, Khalistani leader Gurpatwant Singh Pannu America ਤੋਂ, ਉਹਨਾਂ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ। ਇਹਨਾਂ ਦਾ ਜਿਹੜਾ ਵੀਡੀਓ ਹੈ, ਇਹਨਾਂ ਦੇ ਜਿਹੜਾ ਐਕਸ ਅਕਾਊਂਟ ਹੈ, ਜਿਸ ਨੂੰ ਟਵਿੱਟਰ ਕਿਹਾ ਜਾਂਦਾ ਹੈ, ਇਹਨਾਂ ਦੇ ਟਵਿੱਟਰ ਵਾਲੇ SFJ account ਦੇ ਉੱਤੇ ਪੋਸਟ ਕੀਤਾ ਗਿਆ ਸੀ। ਉੱਥੋਂ ਲੈ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਨੇ ਕਿਹਾ ਕਿ ਜਿਹੜੇ ਇੰਡੀਅਨਸ ਨੇ, ਸਾਡੇ ਪੰਜਾਬੀ ਨੇ, ਸਿੱਖ ਨੇ, ਪੂਰੇ ਇੰਡੀਆ 'ਚ ਕਿਤੇ ਵੀ ਵਸਦੇ ਹੋਣ, ਤਾਂ ਸਾਲ 1984 ਦਾ ਜਿਹੜਾ ਇਨਸਾਫ ਹੈ ਉਹ ਸਿੱਖਾਂ ਨੂੰ ਮਿਲਣਾ ਚਾਹੀਦਾ ਹੈ। ਉਹ ਇਨਸਾਫ ਅਜੇ ਤੱਕ ਨਹੀਂ ਮਿਲਿਆ। ਇਸ ਕਰਕੇ ਤੁਸੀਂ ਸਾਰੇ ਜਿਹੜੇ ਸਿੱਖ ਨੇ, ਪੰਜਾਬੀ ਨੇ, ਉਹ ਏਅਰ ਇੰਡੀਆ ਦਾ ਬਾਈਕਾਟ ਕਰ ਦਿਓ। ਇਹ ਸੁਣੋ ਇਹਨਾਂ ਦਾ ਵੀਡੀਓ। ਇਸ ਦੇ ਵਿੱਚ Diljit dosanjh ਦੇ ਬਾਰੇ ਕੋਈ ਵੀ ਗੱਲਬਾਤ ਨਹੀਂ ਬੋਲੀ ਗਈ।
ਵਾਹਿਗੁਰੂ ਜੀ ਕੀ ਫਤਿਹ। ਨਵੰਬਰ 2025, 41ਵਾਂ ਵਰ੍ਹਾ ਸਿੱਖ ਨਸਲਕੁਸ਼ੀ ਦਾ। ਹਿੰਦੁਸਤਾਨ ਦੀ ਉਸ ਸਮੇਂ ਦੀ ਰਾਜੀਵ ਗਾਂਧੀ ਦੀ ਹਕੂਮਤ ਤੇ ਜਿਸ ਦਾ ਸਾਥ ਦਿੱਤਾ ਸੀ ਉਸ ਵਕਤ ਕਿ ਬੀਜੇਪੀ ਦੇ ਵਰਕਰ ਉਦਾਂ ਹੀ ਜਿੱਦਾਂ ਕਾਂਗਰਸ ਦੇ ਸੀ, ਉਹਨਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਸੀ। ਅੱਜ ਅਸੀਂ ਕੈਨੇਡਾ ਤੋਂ ਐਲਾਨ ਕਰਦੇ ਹਾਂ ਤੇ ਬਠਿੰਡਾ ਕੇਂਦਰੀ ਵਿਦਿਆਲਾ ਏਅਰ ਫੋਰਸ ਨੰਬਰ 3 ਸਕੂਲ ਤੇ ਖਾਲਿਸਤਾਨ ਦਾ ਝੰਡਾ ਚੜਾ ਦਿੱਤਾ ਹੈ, ਛਾਪੇ ਲਾ ਦਿੱਤੇ ਹੈ ਤੇ ਲਿਖਤਾ ਹੈ, "India committed 1984 Sikh genocide, balkanize India." Hindustan ਦੇ ਟੁਕੜੇ ਟੁਕੜੇ ਕਰ ਦਿੱਤੇ ਜਾਣਗੇ ਤੇ ਏਅਰ ਇੰਡੀਆ ਹਮੇਸ਼ਾ ਦੇ ਲਈ ਬੰਦ ਕਰ ਦਿੱਤੀ ਜਾਏਗੀ। ਕੈਨੇਡਾ ਤੋਂ ਐਲਾਨ ਹੈ, ਅਮਰੀਕਾ ਤੋਂ, ਯੂਰਪੀਅਨ ਯੂਨੀਅਨ ਤੋਂ, ਯੂਕੇ ਤੋਂ ਤੇ ਆਸਟ੍ਰੇਲੀਆ ਤੋਂ ਕਿਸੇ ਵੀ ਜਗ੍ਹਾ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਏਅਰ ਇੰਡੀਆ ਦੇ ਵਿੱਚ ਸਫ਼ਰ ਨਾ ਕਰੇ। ਹਮੇਸ਼ਾ ਦੇ ਲਈ ਏਅਰ ਇੰਡੀਆ ਬੰਦ ਕਰ ਦਿੱਤੀ ਜਾਏਗੀ। Save Sikh lives, stop flying Air India. 1984 ਸਿੱਖ ਨਸਲ ਕੁਸ਼ੀ, ਇਸ ਬੀਬੀ ਦੀ ਜ਼ਬਾਨੀ ਸੁਣੋ।
मेरा जिंदा बेटा जलाया। ये याद आते कि बच्चे कहाँ है मेरे, मेरा कोई नहीं दिया जलाने वाला रहा। मैं किसको कहूँ बेटी, बता किसको कहूँ? मेरा दर्द किसी ने नहीं जाना आज तक।
ਚੀਖ ਚੀਖ ਕੇ ਬੀਬੀ ਨੇ ਕਿਹਾ ਕਿ ਮੇਰਾ ਬੱਚਾ ਮਾਰ ਦਿੱਤਾ, ਮੇਰਾ ਬੱਚਾ ਮਾਰ ਦਿੱਤਾ।
ਕੋਈ ਛੁਡਾਉਣ ਨਹੀਂ ਆਇਆ। ਹਿੰਦੁਸਤਾਨ ਦੇ ਵਿੱਚ ਜੇ ਇਨਸਾਫ ਲੈਣਾ ਹੈ ਤੇ ਉਸ ਦਾ ਹੱਲ ਹੈ ਪੰਜਾਬ ਦੀ ਆਜ਼ਾਦੀ, ਹਿੰਦੁਸਤਾਨ ਦੇ ਟੁਕੜੇ। ਤੇ ਬੀਬੀ ਚੀਖ ਚੀਖ ਕੇ ਪੂਰੀ ਹੋ ਗਈ ਹੈ, ਪਰ ਇਨਸਾਫ, ਜੇ ਅੱਜ ਆਪਾਂ ਇਨਸਾਫ ਦੀ ਗੱਲ ਕਰਦੇ ਹਾਂ ਤੇ ਉਹ ਹੈ ਸਿੱਖ ਪੰਥ ਦੀ, ਸਿੱਖ ਪੰਥ ਦੀ ਤੇ ਪੰਜਾਬ ਦੀ ਆਜ਼ਾਦੀ। ਕੈਨੇਡਾ ਤੋਂ ਐਲਾਨ ਹੈ, ਕੋਈ ਏਅਰ ਇੰਡੀਆ ਦੇ ਵਿੱਚ ਸਫ਼ਰ ਨਹੀਂ ਕਰੇਗਾ। America, European Union, UK, Australia, save Sikh lives, stop flying Air India.
ਇਹ ਸੀ ਵੀਡੀਓ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ Pannu ਦਾ। ਹੁਣ ਇਸ ਦੇ ਵਿੱਚ ਤੁਸੀਂ ਦੱਸੋ ਵੀ ਉਸਨੇ ਤਾਂ ਏਅਰ ਇੰਡੀਆ ਬਾਰੇ ਕਿਹਾ ਕਿ ਕੋਈ ਵੀ ਸਿੱਖ ਏਅਰ ਇੰਡੀਆ ਦੇ ਵਿੱਚ ਸਫ਼ਰ ਨਹੀਂ ਕਰੇਗਾ, 1984 ਦਾ ਇਨਸਾਫ ਸਾਨੂੰ ਨਹੀਂ ਮਿਲਿਆ, ਪਰ ਇਸ ਦੇ ਵਿੱਚ Diljit dosanjh ਦਾ ਤਾਂ ਕਿਤੇ ਨਾਮ ਵੀ ਨਹੀਂ ਆਇਆ, ਨਾ Diljit dosanjh ਦੇ ਬਾਰੇ ਕੋਈ ਗੱਲਬਾਤ ਉਹਨਾਂ ਨੇ ਬੋਲੀ ਹੈ। ਸੋ ਹੁਣ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹ ਵਾਲਾ QR code ਹੈ, ਇਸ QR code ਨੂੰ ਸਕੈਨ ਕਰਕੇ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰ ਸਕਦੇ ਜੇ। ਪੰਜਾਬੀ ਦੇ ਵਿੱਚ ਜ਼ਿਆਦਾ ਵੀਡੀਓ ਦੇਖੋਗੇ ਤਾਂ ਆਪਾਂ ਹਿੰਦੀ ਵਾਲੀ ਵੀਡੀਓ ਬਣਾਉਣੀ ਹੀ ਬੰਦ ਕਰ ਦੇਵਾਂਗੇ। ਵੀਡੀਓ ਦੇ ਥੱਲੇ ਇੱਕ ਨਿੱਕਾ ਜਿਹਾ ਸੁਪਰ thanks donate ਜ਼ਰੂਰ ਕਰਿਓ ਅਤੇ ਇਸ ਚੈਨਲ ਦੀ ਮੈਂਬਰਸ਼ਿਪ ਵੀ ਤੁਸੀਂ ਲੈ ਸਕਦੇ ਜੇ। ਮੈਂਬਰਸ਼ਿਪ ਲੈਣ ਦੇ ਵੀ ਬਹੁਤ ਸਾਰੇ ਫਾਇਦੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।